ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਅੰਟਾਰੀਓ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ। ਅੰਟਾਰੀਓ ਦੇ ਅਧਿਕਾਰਿਕ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੇ Federal Express Entry Target Draw ਦੇ ਸਮਾਨ ਆਪਣੀਆਂ ਧਾਰਾਵਾਂ ਨੂੰ ਇਕਸਾਰ ਕਰਨ ਲਈ ਬਦਲਾਅ ਕੀਤੇ ਨੇ। O I N P ਨੇ ਸਕਿੱਲ ਟ੍ਰੇਡ ਸਟਰੀਮ ਅਤੇ Human Capital Priorities H C P stream ਦੇ ਤਹਿਤ ਟਾਰਗੇਟ ਡਰਾ ਲਈ ਯੋਗ ਹੋਣ ਲਈ ਲੋੜਾਂ ਵਿੱਚ ਬਦਲਾਅ ਕੀਤੇ ਨੇ, ਜੋ ਟਾਰਗੇਟਿਡ ਐਕਸਪ੍ਰੈਸ ਐਂਟਰੀ ਡਰਾ ਦੇ ਸਮਾਨ ਨੇ। ਹੁਣ ਐਕਸਪ੍ਰੈਸ ਐਂਟਰੀ ਪੂਲ ਵਿੱਚ ਉਮੀਦਵਾਰਾਂ ਨੂੰ ਹੁਨਰਮੰਦ trade stream H C P stream ਦੇ ਤਹਿਤ ਨਿਸ਼ਾਨਾ ਬਣਾਇਆ ਜਾਵੇਗਾ, ਜੇਕਰ ਉਹਨਾਂ ਕੋਲ ਪ੍ਰਾਇਮਰੀ ਕਿੱਤੇ ਵਿੱਚ ਘੱਟੋ-ਘੱਟ ਛੇ ਮਹੀਨਿਆਂ ਦਾ ਅਨੁਭਵ, ਪਹਿਲਾਂ ਇੱਕ ਸਾਲ ਹੈ, ਇਹ ਹੋਵੇਗਾ। ਹਾਲਾਂਕਿ ਕੁੱਲ ਮਿਲਾ ਕੇ ਯੋਗ ਬਣਨ ਲਈ ਜਿੱਥੇ ਵੱਖ-ਵੱਖ ਕਿੱਤਿਆਂ ਵਿੱਚ ਅਜੇ ਵੀ ਇੱਕ ਸਾਲ ਦਾ ਸੰਚਾਲਿਤ ਤਜਰਬਾ ਹੋਣਾ ਬੜਾ ਜ਼ਰੂਰੀ ਹੈ। ਇਸ ਪੂਰੇ ਸਟੋਰੀ ਦੇ ਵਿੱਚ ਜਿੱਥੇ ਐਕਸਪ੍ਰੈਸ ਐਂਟਰੀ ਸਟਰੀਮਾਂ ਦੇ ਅੰਦਰ O I N P ਦੁਆਰਾ ਪੇਸ਼ ਕੀਤੀਆਂ ਗਈਆਂ ਨਵੀਆਂ ਤਬਦੀਲੀਆਂ ਤੇ ਉਹ ਕਿਵੇਂ ਕੰਮ ਕਰਦੇ ਨੇ, ਇਹ ਪੂਰਵੇ ਪੂਰੇ ਵੇਰਵਿਆਂ ਦੀ ਵਿਆਖਿਆ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵਿਸ਼ੇ ਦੀ ਗੱਲ ਕੀਤੀ ਜਾਵੇ ਤਾਂ O I N P Express Entry stream draw ਦਾ ਕੰਮ ਕਰਨਾ, ਨਵੀਆਂ O I N P Express Entry skill trade stream ਕੰਮ ਦੇ ਤਜਰਬੇ ਦੀ ਯੋਗਤਾ, ਨਵੀਆਂ O I N P Express Entry Human Capital Prime Priorities stream ਕੰਮ ਕਰਨ ਦੇ ਤਜਰਬੇ ਦੀ ਯੋਗਤਾ। ਅਜੇ ਵੀ ਐਕਸਪ੍ਰੈਸ ਐਂਟਰੀ ਡਰਾ ਦੇ ਨਾਲ ਅਲਾਈਨਮੈਂਟ ਨਹੀਂ ਹੈ। ਅਜੇ ਵੀ ਐਕਸਪ੍ਰੈਸ ਐਂਟਰੀ ਦੇ ਅਜੇ ਵੀ ਐਕਸਪ੍ਰੈਸ ਐਂਟਰੀ ਡਰਾ ਨਾਲ ਅਲਾਈਨਮੈਂਟ ਨਹੀਂ ਹੈ। ਸਾਰੀਆਂ O I N P Express Entry stream ਕੀ ਨੇ, O I N P Express Entry Draw ਦੋ ਹਜ਼ਾਰ ਚੌਵੀ ਦਾ ਸਾਰ ਤੇ ਆਖਰੀ O I N P Express Entry Draw ਕਦੋਂ ਸੀ ਤੇ ਪਹਿਲਾ ਐਕਸਪ੍ਰੈਸ ਐਂਟਰੀ ਸਟਰੀਮ ਡਰਾ ਦਾ ਕੰਮ ਕਰਨਾ। ਸਭ ਤੋਂ ਪਹਿਲਾਂ ਅਤੇ ਸਭ ਤੋਂ ਪਹਿਲਾਂ ਇਹ ਹੈ ਕਿ ਐਕਸਪ੍ਰੈਸ ਐਂਟਰੀ ਪੂਲ ਵਿੱਚ ਸੰਭਵੀ ਉਮੀਦਵਾਰਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ O I N P Express Entry stream ਕੰਮ ਕਿਵੇਂ ਕਰਦਾ ਹੈ। ਇਹਨਾਂ ਵਿੱਚੋਂ ਕਿਸੇ ਇੱਕ ਐਕਸਪ੍ਰੈਸ ਐਂਟਰੀ ਸਟਰੀਮ ਦੀ ਯੋਗਤਾ ਪੂਰੀ ਕਰਨ ਲਈ O I N P ਨਾਲ ਇੱਕ ਵੱਖਰਾ ਪ੍ਰੋਫਾਈਲ ਬਣਾਉਣ ਦੀ ਲੋੜ ਨਹੀਂ ਹੈ, ਪਰ ਪੂਲ ਵਿੱਚ ਉਮੀਦਵਾਰਾਂ ਨੂੰ ਓਨਟਾਰੀਓ ਵਜੋਂ ਇਮੀਗ੍ਰੇਸ਼ਨ ਲਈ ਆਪਣੇ ਇੱਛਤ ਸੂਬੇ ਦਾ ਜ਼ਿਕਰ ਕਰਨ ਦੀ ਜ਼ਰੂਰਤ ਹੈ। O I N P ਉਹਨਾਂ ਪ੍ਰੋਫਾਈਲਾਂ ਨੂੰ ਲੱਭਣ ਲਈ I R C C ਦੇ ਐਕਸਪ੍ਰੈਸ ਐਂਟਰੀ ਪੂਲ ਦੀ ਖੋਜ ਕਰਦਾ, ਜੋ O I N P ਦੇ ਐਕਸਪ੍ਰੈਸ ਐਂਟਰੀ ਸਟਰੀਮਾਂ ਵਿੱਚੋਂ ਇੱਕ ਤੇ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਦੇ ਨੇ। ਪੂਲ ਵਿੱਚ ਉਮੀਦਵਾਰਾਂ ਦੀ ਖੋਜ ਕਰਨ ਅਤੇ ਪਹਿਲੀ ਐਕਸਪ੍ਰੈਸ ਐਂਟਰੀ ਦਾ ਹਵਾਲਾ ਲੈਣ ਤੋਂ ਬਾਅਦ O I N P C R S cut off score ਦੀ ਘੋਸ਼ਣਾ ਕਰਦਾ ਹੈ ਜੋ ਸੂਬੇ ਵਿੱਚ ਚਾਹੁੰਦੇ ਨੇ ਅਤੇ ਐਕਸਪ੍ਰੈਸ ਐਂਟਰੀ ਸਟਰੀਮ ਵਿੱਚ ਸੱਦਾ ਪੱਤਰ ਭੇਜਦਾ ਹੈ। ਯੋਗ ਉਮੀਦਵਾਰ ਜੋ ਇਸ ਸੱਦੇ ਨੂੰ ਸਵੀਕਾਰ ਕਰਦੇ ਨੇ ਅਤੇ O I N P ਯੋਗਤਾ ਦੇ ਮਾਪਦੰਡਾਂ ਨੂੰ ਪੂਰਾ ਕਰਨ ਦੇ ਯੋਗ ਹੁੰਦੇ ਨੇ, ਇੱਕ ਸੂਬਾਈ ਨਾਮਜ਼ਦ ਪ੍ਰਾਪਤੀ ਕਰਦੇ ਨੇ। ਸੂਬਾਈ ਨਾਮਜ਼ਦਗੀ ਵਿੱਚ ਵਾਧੂ ਛੇ ਸੌ ਅੰਕ ਜੋੜ ਕੇ ਚੁਣੇ ਗਏ ਪ੍ਰੋਫਾਈਲਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ। ਨਤੀਜੇ ਵਜੋਂ ਅਜਿਹੇ ਉਮੀਦਵਾਰ ਸਥਾਈ ਨਿਵਾਸੀਆਂ ਲਈ ਅਰਜ਼ੀ ਦੇਣ ਦੇ ਯੋਗ ਹੁੰਦੇ ਨੇ ਜਦੋਂ ਵੀ I R C C ਅਗਲੇ ਜਨਰਲ ਸਾਰੇ ਪ੍ਰੋਗਰਾਮ P N P ਸਿਰਫ ਡਰਾ ਜਾਂ ਫਿਰ C E C ਡਰਾ ਦੀ ਘੋਸ਼ਣਾ ਕਰਦਾ ਹੈ। ਨਵੀਂ O I N P Express Entry Skill Trade Stream ਕੰਮ ਦੇ ਤਜਰਬੇ ਦੀ ਜੇਕਰ ਗੱਲ ਕਰੀਏ ਤਾਂ ਉਹ ਕਿਵੇਂ ਕੰਮ ਕਰਦੀ ਹੈ, ਇਸ ਬਾਰੇ ਵੀ ਤੁਹਾਡੇ ਨਾਲ ਜ਼ਰੂਰ ਸਾਂਝ ਪਾ ਦਈਏ। ਯੋਗ ਯੋਗ ਉਮੀਦਵਾਰਾਂ ਕੋਲ ਘੱਟੋ ਘੱਟ ਇੱਕ ਸਾਲ ਦਾ ਸੰਚਾਲਿਤ ਫੁੱਲ ਟਾਈਮ ਪੇਡ ਕੰਮ ਦਾ ਤਜਰਬਾ ਹੋਣਾ ਚਾਹੀਦਾ ਜਾਂ ਇਸ ਦੇ ਬਰਾਬਰ ਦਾ ਭੁਗਤਾਨ ਕੀਤਾ ਪਾਰਟ ਟਾਈਮ ਕੰਮ ਵੀ ਹੋਣਾ ਚਾਹੀਦਾ। ਅੰਟਾਰੀਓ ਮੇਜਰ ਗਰੁੱਪ ਬਹੱਤਰ ਟਰਾਂਸਪੋਰਟੇਸ਼ਨ ਅਫਸਰਾਂ ਦੇ ਅਧੀਨ ਪੇਸ਼ਿਆਂ ਨੂੰ ਛੱਡ ਕੇ ਤਿਹੱਤਰ, ਬਿਆਸੀ, ਤਿਰਾਸੀ ਤੇ ਤਰਾਨਵੇਂ ਏਅਰਕ੍ਰਾਫਟ ਐਂਬਲਰਸ ਏਅਰਕ੍ਰਾਫਟ ਅਸੈਂਬਲਰ ਅਤੇ ਏਅਰਕ੍ਰਾਫਟ ਅਸੈਂਬਲਰ ਇੰਸਪੈਕਟਰਾਂ ਨੂੰ ਛੱਡ ਕੇ ਜਾਂ ਨੈਸ਼ਨਲ ਐਕੂਪੇਸ਼ਨ ਵਰਗੀਆਂ ਖਾਸ ਤੌਰ ਤੇ ਐਨ ਓ ਸੀ ਦੇ ਮਾਈਨਰ ਗਰੁੱਪ ਛੇ ਹਜ਼ਾਰ ਤਿੰਨ ਸੌ ਵੀਹ ਕੁੱਕਾਂ ਨੂੰ ਛੱਡ ਕੇ। ਜੇਕਰ ਤੁਹਾਨੂੰ ਇੱਕ ਨਿਸ਼ਾਨਾ O I N P ਡਰਾ ਵਿੱਚ ਸੂਬੇ ਦੀ ਨਾਮਜ਼ਦਗੀ ਦਾ ਦਾਅਵਾ ਕਰਨ ਲਈ ਸੱਦਾ ਦਿੱਤਾ ਜਾਂਦਾ, ਤਾਂ ਤੁਹਾਨੂੰ ਇਹ ਦਿਖਾਉਣ ਦੀ ਜ਼ਰੂਰਤ ਹੋਵੇਗੀ ਕਿ ਤੁਹਾਡੇ ਕੋਲ ਇੱਕ ਸਾਲ ਦਾ ਯੋਗ ਕੰਮ ਦਾ ਤਜਰਬਾ ਵਿੱਚ ਘੱਟੋ ਘੱਟ ਛੇ ਮਹੀਨਿਆਂ ਦਾ ਟੀਚਾ ਪ੍ਰਾਇਮਰੀ ਐਨ ਓ ਸੀ ਕੋਡ ਵਿੱਚ ਹੈ। ਨਵੀਂ O I N P Express Entry Human Capital Primary Priorities Stream ਕੰਮ ਕਰਨ ਦੇ ਤਜਰਬੇ ਦੀ ਯੋਗਤਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਸੀ ਈ ਓ ਉਮੀਦਵਾਰਾਂ ਲਈ ਉਹਨਾਂ ਕੋਲ ਜਿੱਥੇ ਟੀਅਰ ਜ਼ੀਰੋ, ਇੱਕ, ਦੋ ਜਾਂ ਫਿਰ ਤਿੰਨ ਕਿੱਤਿਆਂ ਵਿੱਚ canada ਦੇ ਅੰਦਰ ਪਾਰਟ ਟਾਈਮ ਕੰਮ ਕਰਨ ਅਤੇ ਘੱਟੋ ਘੱਟ ਇੱਕ ਸਾਲ ਦਾ ਸੰਚਾਲਿਤ ਫੁੱਲ ਟਾਈਮ ਪੇਡ ਕੰਮ ਕਰਨ ਦਾ ਤਜਰਬਾ ਹੋਣਾ ਚਾਹੀਦਾ। ਐਕਸਪ੍ਰੈਸ ਐਂਟਰੀ ਪੂਲ ਵਿੱਚ O I N P ਦੁਆਰਾ ਸੱਦੇ ਗਏ ਉਮੀਦਵਾਰਾਂ ਨੂੰ ਹੁਣ ਸਿਰਫ ਇੱਕ ਨਿਸ਼ਾਨਾ O I N P ਡਰਾ ਵਿੱਚ ਬੁਲਾਏ ਜਾਣ ਲਈ ਪ੍ਰਾਇਮਰੀ ਐਨ ਓ ਸੀ ਕੋਡ ਵਿੱਚ ਘੱਟੋ ਘੱਟ ਛੇ ਮਹੀਨੇ ਦਾ ਤਜਰਬਾ ਦਿਖਾਉਣ ਦੀ ਜ਼ਰੂਰਤ ਹੋਵੇਗੀ। ਅਜੇ ਵੀ ਐਕਸਪ੍ਰੈਸ ਐਂਟਰੀ ਡਰਾ ਵਿੱਚ ਜਿੱਥੇ ਅਲਾਈਨਮੈਂਟ ਵਿੱਚ ਨਹੀਂ ਹੈ ਤੇ ਉਹ O N P O I N P ਦੁਆਰਾ ਫੈਡਰਲ ਐਕਸਪ੍ਰੈਸ ਐਂਟਰੀ ਪ੍ਰਣਾਲੀ ਨਾਲ ਆਪਣੇ ਧਾਰਾਵਾਂ ਨੂੰ ਇਕਸਾਰ ਕਰਨ ਲਈ ਇੱਕ ਚੰਗਾ ਕਦਮ ਹੈ, ਫਿਰ ਵੀ ਇਹ ਇੱਕ ਬਹੁਤ ਵੱਡਾ ਪਾੜਾ ਹੈ।
ਉਦਾਹਰਨ ਦੇ ਲਈ, ਹੁਨਰਮੰਦ ਵਪਾਰ ਸਟਰੀਮ ਲਈ ਫੈਡਰਲ ਐਕਸਪ੍ਰੈਸ ਐਂਟਰੀ ਸਿਰਫ ਦਸ ਕਿੱਤਿਆਂ ਨੂੰ ਨਿਸ਼ਾਨਾ ਬਣਾਉਂਦੀ ਹੈ ਅਤੇ O I N P ਲਗਭਗ ਛਿਆਲੀ ਹੁਨਰਮੰਦ ਵਪਾਰਕ ਕਿੱਤਿਆਂ ਵਿੱਚ ਅਨੁਭਵ ਵਾਲੇ ਪ੍ਰੋਫਾਈਲਾਂ ਨੂੰ ਸੱਦਾ ਦਿੰਦਾ, ਪਰ C R S cut off score ਨੂੰ ਸੰਘੀ ਐਕਸਪ੍ਰੈਸ ਐਂਟਰੀ ਡਰਾ ਤੋਂ ਹੇਠਾਂ ਰੱਖਦਾ ਹੈ। ਇਸੇ ਤਰ੍ਹਾਂ ਬਾਕੀ ਛੱਤੀ ਕਿੱਤਿਆਂ ਵਿੱਚ ਤਜਰਬੇ ਵਾਲੇ ਪੂਲ ਦੇ ਅੰਦਰ ਉਮੀਦਵਾਰ ਫੈਡਰਲ ਅਤੇ O I N P Express Entry draw ਦੋਵੇਂ ਤਹਿਤ ਸੂਬੇ ਦੇ ਨਿਵਾਸ ਪ੍ਰਾਪਤ ਕਰਨ ਦੇ ਕਿਤੇ ਨਾ ਕਿਤੇ ਮੌਕਿਆਂ ਤੋਂ ਖੁੰਝ ਜਾਂਦਾ ਹੈ। ਇਸੇ ਹੋਰ ਵਿਆਖਿਆ ਕਰਦੇ ਹੋਏ, ਪਿਛਲੇ Federal Trade Express Entry Draw ਨੇ ਚਾਰ ਸੌ ਛੱਤੀ ਅਤੇ ਇਸ ਤੋਂ ਵੱਧ ਦੇ C R S score ਨਾਲ ਦਸ ਟਾਰਗੇਟਡ ਹੁਨਰਮੰਦ ਟ੍ਰੇਡ ਵਿੱਚੋਂ ਇੱਕ ਦੇ ਅੰਦਰ ਘੱਟੋ-ਘੱਟ ਛੇ ਮਹੀਨੇ ਦੇ ਅਨੁਭਵ ਵਾਲੇ ਪ੍ਰੋਫਾਈਲਾਂ ਨੂੰ ਸੱਦਾ ਦਿੱਤਾ ਸੀ। ਇਸ ਤੋਂ ਬਾਅਦ O I N P ਨੇ ਹੁਨਰਮੰਦ ਟ੍ਰੇਡ ਸਟਰੀਮ ਲਈ ਡਰਾ ਦਾ ਐਲਾਨ ਕੀਤਾ ਅਤੇ Federal Express Entry Draw cut off ਦੇ ਹਵਾਲੇ ਲੈਂਦੇ ਹੋਏ ਚਾਰ ਸੌ ਅੱਠ ਤੇ ਚਾਰ ਸੌ ਪੈਂਤੀ ਦੇ ਵਿਚਕਾਰ C R S score ਵਾਲੇ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਹਾਲਾਂਕਿ O I N P Federal Express Entry Draw ਦੇ ਮੁਕਾਬਲੇ ਛਿਆਲੀ ਵਪਾਰਕ ਕਿੱਤਿਆਂ ਨੂੰ ਨਿਸ਼ਾਨਾ ਬਣਾਇਆ, ਛੱਤੀ ਵਪਾਰਕ ਕਿੱਤਿਆਂ ਵਿੱਚ ਪ੍ਰੋਫਾਈਲ ਨੂੰ ਛੱਡ ਕੇ ਜਿਨ੍ਹਾਂ ਨੂੰ ਨਾ ਤਾਂ I R C C ਅਤੇ ਨਾ ਹੀ O I N P ਦੁਆਰਾ ਸੱਦਾ ਦਿੱਤਾ ਗਿਆ ਸੀ। ਫੈਡਰਲ ਐਕਸਪ੍ਰੈਸ ਐਂਟਰੀ ਡਰਾ ਦੇ ਨਾਲ ਤਜਰਬੇ ਦੀ ਜ਼ਰੂਰਤ ਇਕਸਾਰ ਕਰਨ ਲਈ ਚੰਗਾ ਕਦਮ ਹੈ, ਪਰ ਪਿਛਲੇ ਸੰਘੀ ਹੁਨਰਮੰਦ ਵਪਾਰਕ ਐਕਸਪ੍ਰੈਸ ਐਂਟਰੀ ਡਰਾ ਦੇ ਹਵਾਲੇ ਨੂੰ ਨਾ ਰੱਖਣਾ ਵੀ O I N P ਨੂੰ ਲੇਬਰ ਮਾਰਕੀਟ ਦੀ ਘਾਟ ਨੂੰ ਪੂਰਾ ਕਰਨ ਲਈ ਯੋਗ ਵਪਾਰੀਆਂ ਨੂੰ ਸੱਦਾ ਦੇਣ ਵਿੱਚ ਮਦਦ ਕਰ ਸਕਦਾ ਹੈ। ਸਾਰੀਆਂ O I N P Express ਐਂਟਰੀਆਂ ਸਟਰੀਮ ਹੈ ਕੀ? ਇੱਥੇ ਤਿੰਨ O I N P Express Entry ਸ਼ੁਰੂ ਕਰਨ ਲਈ ਸਟਰੀਮ ਹੈ ਤੇ ਉੱਥੇ ਹੀ ਕਿ ਫੈਡਰਲ ਐਕਸਪ੍ਰੈਸ ਨੂੰ ਸ਼ੁਰੂ ਕਰਨ ਲਈ ਸਿੱਧੇ ਤੌਰ ਤੇ ਵੈਧਤਾ ਜਾਰੀ ਸਥਿਤੀ ਤੇ ਓਨਟਾਰੀਓ ਵਿੱਚ ਰਹਿਣ ਦਾ ਇਰਾਦਾ ਤੇ ਖਾਸ ਤੌਰ ਤੇ O I N P Express ਤੁਰੰਤ ਸਟਰੀਮ ਕੀ ਨੇ? ਉਚਾਟ ਪੂੰਜੀ ਪਸੰਦਾਂ ਦੀ ਗੱਲ ਕਰਨਾ, ਫਰੈਂਚ ਬੋਲਣ ਵਾਲੇ ਅਤੇ ਨੇਤਾ ਲੀਡਰ ਕਾਮਿਆਂ ਨੂੰ ਹੱਲਾਸ਼ੇਰੀ। ਵਪਾਰਕ ਮਾਰਗਾਂ ਦੀ ਜੇਕਰ ਗੱਲ ਕੀਤੀ ਜਾਵੇ, O I N P Express ਕਾਰਨ ਡਰ ਦੋ ਹਜ਼ਾਰ ਚੌਵੀ ਦਾ ਇਕਸਾਰ ਬਣਿਆ ਹੋਇਆ ਤੇ ਉੱਥੇ ਦੱਸ ਦਈਏ ਕਿ ਦਸ O I N P access ਨੂੰ ਤੁਰੰਤ ਡਰਾਉਣ ਅਤੇ ਪ੍ਰਤੱਖ ਪ੍ਰਭਾਵ ਸਤਾਰਾਂ ਸਤਾਰਾਂ ਸੌ ਤਰਤਾਲੀ ਪ੍ਰੋਫਾਈਲਾਂ ਨਿਪਟਾਰਨ ਲਈ ਬੇਨਤੀ ਤੇ ਮਹੀਨੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮਹੀਨਾਵਾਰ ਸਤਾਰਾਂ ਹਜ਼ਾਰ ਪੰਜ ਸੌ ਦੋ ਦਿਨ। ਤੇ ਉੱਥੇ ਹੀ O I N P Express Entry ਇਕਲੌਤੀ ਗ੍ਰਹਿ ਖੇਤਰ ਪ੍ਰਮੁੱਖ C R score range ਉਚਿਤ ਪੂੰਜੀ ਦੀਆਂ ਗੱਲਾਂ ਦੇ ਵਿੱਚ ਜਿੱਥੇ ਉਨਤਾਲੀ ਹਜ਼ਾਰ ਅੱਠ ਸੌ ਉਨੱਤੀ ਤੇ ਤੇ ਤਿੰਨ ਸੌ ਬਵੰਜਾ ਤੋਂ ਚਾਰ ਸੌ ਅੱਸੀ ਦਾ ਜਿੱਥੇ ਸਕੋਰ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਵੱਡੇ ਬਦਲਾਵ ਦੇ ਨਾਲ ਆਮ ਲੋਕਾਂ ਨੂੰ ਇਸ ਚੀਜ਼ ਦਾ ਕਿੰਨਾ ਕੁ ਫਾਇਦਾ ਮਿਲ ਸਕੇਗਾ ਜਾਂ ਨਹੀਂ, ਪਰ ਕਿਤੇ ਨਾ ਕਿਤੇ ਪੀ ਐਨ ਪੀ ਦੀ ਖਾਸ ਤੌਰ ਤੇ ਜਿਹੜੇ ਲੋਕਾਂ ਨੂੰ ਜ਼ਰੂਰਤ ਆ, ਉਹਨਾਂ ਲਈ ਇਹ ਖਬਰ ਬੜੀ ਇੰਪੋਰਟੈਂਟ ਮੰਨੀ ਜਾ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੇ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।